ਸਾਡਾ ਕਦੇ ਰਾਜ ਹੁੰਦਾ ਸੀ, ਖਾਲਸਾ ਰਾਜ, ਮਹਾਰਾਜਾ ਰਣਜੀਤ ਸਿੰਘ ਦਾ ਰਾਜ। ਮੈਂ ਰਾਜ ਦੀ ਗੱਲ ਨਹੀਂ ਲੰਬੀ ਸੁਣਾਉਣੀ। ਦੋ ਡੋਗਰਿਆਂ ਦੀਆਂ ਬੇੜੀਆਂ 'ਚ ਵੱਟੇ ਪਏ ਸੀ ਤੇ ਸਾਡੇ ਰਾਜ ਭਾਗ ਦਾ ਖਾਤਮਾ ਹੋ ਗਿਆ। ਉਹਨਾਂ ਨੇ ਮਹਾਰਾਜੇ ਦੀ ਮੌਤ ਤੋਂ ਬਾਅਦ ਰਾਜੇ ਬਣਨ ਦੀ ਲਾਲਸਾ ਵਿੱਚ ਸਾਰੇ ਮਹਾਰਾਜੇ ਦੇ ਪੁੱਤਰਾਂ ਦੇ ਕੀਰਤਨ ਸੋਹਲੇ ਭਰਵਾ ਦਿੱਤੇ। ਇੱਕ ਬਚਿਆ ਕੰਵਰ ਦਲੀਪ ਸਿੰਘ, 5 ਸਾਲ ਦੀ ਉਮਰ ਸੀ, ਰਾਣੀ ਜਿੰਦਾਂ ਦਾ ਮੁੰਡਾ। ਉਹਨੂੰ ਸਿੰਘਾਸਨ ਤੇ ਬਿਠਾਇਆ, ਉਹ ਬੱਚਾ ਵਾ, ਉਹਦੇ ਨਾਮ ਤੇ ਰਾਣੀ ਜਿੰਦਾਂ ਰਾਜ ਭਾਗ ਚਲਾਉਂਦੀ ਹੈ, ਪਰ ਉਹ ਡੋਗਰਿਆਂ ਨੇ ਫੇਸ ਨਹੀਂ ਚੱਲਣ ਦਿੱਤੀ। ਅੰਗਰੇਜ਼ਾਂ ਨੇ ਪੰਜਾਬ ਤੇ ਕਬਜ਼ਾ ਕਰ ਲਿਆ। ਕੰਵਰ ਦਲੀਪ ਸਿੰਘ ਨੂੰ ਸਿੰਘਾਸਨ ਤੋਂ ਲਾਹ ਦਿੱਤਾ ਤੇ ਪਹਿਲਾ ਕੰਮ ਕੀ ਕੀਤਾ? ਮਾਂ ਕੋਲੋਂ ਪੁੱਤ ਖੋਹ ਲਿਆ। ਮਾਵਾਂ ਨੂੰ ਪਤਾ ਮਮਤਾ ਕੀ ਹੁੰਦੀ ਹੈ। ਪੁੱਤ ਖੋਹ ਕੇ ਦੂਰੀ ਕਿੰਨੀ ਵਧਾਤੀ ਕਿ ਮਾਂ ਨੂੰ ਬਨਾਰਸ ਵਿੱਚ ਨਜ਼ਰਬੰਦ ਕਰ ਦਿੱਤਾ ਤੇ ਪੁੱਤ ਨੂੰ ਇੰਗਲੈਂਡ ਲੈ ਗਏ। ਮਾਂ ਮੰਗਤੀ ਦਾ ਭੇਸ ਬਣਾ ਕੇ ਨੇਪਾਲ ਜਾ ਕੇ ਸ਼ਰਨ ਲੈ ਲਈ। ਉਹ ਮਾਂ 12 ਸਾਲ ਆਪਣੇ ਪੁੱਤ ਨੂੰ ਯਾਦ ਕਰ ਕਰਕੇ ਰੋਂਦੀ ਰਹੀ। ਆਹ ਮਾਵਾਂ ਸੁਣਿਓ ਧਿਆਨ ਨਾਲ, 12 ਸਾਲ। ਉਹ ਮਮਤਾ ਇੰਨੀ ਕੁਰਲਾਈ ਕਿ ਰਾਣੀ ਜਿੰਦਾਂ ਅੰਨ੍ਹੀ ਹੋ ਗਈ, ਅੱਖਾਂ ਦੀ ਜੋਤ ਚਲੀ ਗਈ। ਉਧਰ ਦਲੀਪ ਸਿੰਘ ਨੂੰ ਇੰਗਲੈਂਡ ਲਿਜਾ ਕੇ ਉਹਦਾ ਸਿਰ ਪੱਧਰਾ ਕਰ ਦਿੱਤਾ, ਉਹਨੂੰ ਈਸਾਈ ਬਣਾ ਦਿੱਤਾ। ਜਿਸ ਦਿਨ ਸਾਡਾ ਮਹਾਰਾਜਾ ਕੰਵਰ ਦਲੀਪ ਸਿੰਘ ਈਸਾਈ ਬਣਿਆ, ਉਸ ਦਿਨ ਸਾਡੀ ਕੌਮ ਦਾ ਨੱਕ ਟੁੱਟ ਗਿਆ ਸੀ ਕਿ ਸਾਡਾ ਮਹਾਰਾਜਾ ਈਸਾਈ ਬਣ ਗਿਆ। ਬੜਾ ਵੱਡਾ ਕ੍ਰਾਈਸਿਸ ਸੀ ਉਹ ਸਾਡੀ ਕੌਮ ਦੇ ਉੱਤੇ। ਉਹਦਾ ਇੱਕ ਗੋਰੀ ਨਾਲ, ਕ੍ਰਿਸਚੀਅਨ ਲੜਕੀ ਨਾਲ ਵਿਆਹ ਕਰ ਦਿੱਤਾ। ਉਹਦੇ ਘਰ ਬੱਚੇ ਪੈਦਾ ਹੋਏ। ਜਦੋਂ ਮਾਂ ਕੋਲੋਂ ਖੋਹਿਆ 12 ਸਾਲ ਦਾ ਸੀ, ਜਦੋਂ ਉਹਦੀ 24 ਸਾਲ ਦੀ ਉਮਰ ਸੀ ਨਾ, ਉਹਦੇ ਅੰਦਰੋਂ ਇੱਕ ਸਵਾਲ ਉੱਠਿਆ। ਉਹ ਸਵਾਲ ਕੀ ਸੀ? ਮੈਂ ਕੌਣ ਹਾਂ? ਮੇਰਾ ਵਜੂਦ ਕੀ ਹੈ? ਮੇਰੀ ਬੇਨਤੀ ਹੈ, ਸਾਡੇ ਹਰ ਇੱਕ ਦੇ ਅੰਦਰੋਂ ਇਹ ਸਵਾਲ ਉੱਠਣਾ ਚਾਹੀਦਾ। ਜਦੋਂ ਦਰਪਣ ਅੱਗੇ ਖੜਦੇ ਆ ਨਾ, ਇਹ ਸਵਾਲ ਉੱਠਣਾ ਚਾਹੀਦਾ, ਮੈਂ ਕੌਣ ਹਾਂ? ਮੇਰਾ ਵਜੂਦ ਕੀ ਹੈ? ਇਹ ਸਵਾਲ ਜਦੋਂ ਦਲੀਪ ਸਿੰਘ ਦੇ ਅੰਦਰੋਂ ਉੱਠਿਆ ਤੇ ਇੱਕ ਤੂਫਾਨ ਖੜ੍ਹਾ ਹੋ ਗਿਆ ਉਹਦੇ ਅੰਦਰ। ਉਹਨੂੰ ਇੱਕ ਗੱਲ ਪਤਾ ਸੀ, ਮੇਰੀ ਜੰਮਣ ਵਾਲੀ ਮਾਂ ਹੋਰ ਹੈ। ਕਹਿੰਦਾ, ਜੰਮਣ ਵਾਲੀ ਮਾਂ ਮਿਲਾਓ ਮੈਨੂੰ। ਉਹ ਕਹਿੰਦੇ, ਜੰਮਣ ਵਾਲੀ ਮਾਂ? ਖਹਿੜੇ ਪੈ ਗਿਆ, ਮਿਲਾਉਣੀ ਪੈਣੀ। ਕਹਿੰਦੇ, ਇਹਨੂੰ ਪੰਜਾਬ ਨਾ ਭੇਜਿਓ, ਪੰਜਾਬ ਦੇ ਲੋਕਾਂ ਨੇ ਕਹਿਣਾ ਸਾਡਾ ਮਹਾਰਾਜਾ ਆ ਗਿਆ, ਤਕੜੇ ਹੋ ਜਾਓ, ਅੰਗਰੇਜ਼ ਕੱਢੀਏ ਇੱਥੋਂ। ਇਸ ਗੱਲੋਂ ਅੰਗਰੇਜ਼ ਬੜਾ ਚਲਾਕ ਸੀ। ਉਹਨੇ ਕਲਕੱਤੇ ਵਿੱਚ ਮਾਂ ਤੇ ਪੁੱਤ ਦਾ ਮਿਲਾਪ ਕਰਵਾਇਆ। 12 ਸਾਲ ਰੋ ਰੋ ਕੇ ਅੰਨ੍ਹੀ ਹੋਈ ਮਾਂ ਕਲਕੱਤੇ ਵਿੱਚ ਆਪਣੇ ਪੁੱਤ ਕੰਵਰ ਦਲੀਪ ਸਿੰਘ ਦੇ ਸਾਹਮਣੇ ਖੜ੍ਹੀ। ਅੱਖਾਂ ਤੋਂ ਪੁੱਤ ਦਿਖਦਾ ਨਹੀਂ, ਮਮਤਾ ਹੈ, ਕਲਾਵੇ ਵਿੱਚ ਲੈਂਦੀ ਹੈ, ਪਿਆਰ ਕਰਨ ਲੱਗਦੀ ਹੈ, ਹੱਥਾਂ ਦਾ ਸਪਰਸ਼ ਦਿੰਦੀ ਹੈ ਤੇ ਮਾਂ ਦਾ ਹੱਥ ਦਲੀਪ ਸਿੰਘ ਦੇ ਸਿਰ ਤੇ ਪਹੁੰਚ ਗਿਆ। ਗੱਲ ਸਮਝ ਲਿਓ, ਜਿਹੜੀ ਮਾਂ ਦੀਆਂ ਅੱਖਾਂ ਕੰਮ ਨਹੀਂ ਕਰਦੀਆਂ, ਉਹਦੇ ਹੱਥਾਂ ਨੇ ਦੱਸ ਦਿੱਤਾ, ਦਲੀਪ ਸਿਆਂ, ਮਾਫੀ ਦੇਣਾ, ਉਹਦੇ ਹੱਥਾਂ ਨੇ ਦੱਸ ਦਿੱਤਾ, ਰਾਣੀ ਜਿੰਦਾ, ਤੇਰੇ ਪੁੱਤ ਦੇ ਸਿਰ ਤੇ ਜੂੜਾ ਹੈ ਨਹੀਂ, ਤੇਰੇ ਪੁੱਤ ਦੇ ਸਿਰ ਤੇ ਦਸਤਾਰ ਹੈ ਨਹੀਂ। ਜਿਹੜੇ ਪੁੱਤ ਲਈ ਮਾਂ 12 ਸਾਲ ਰੋਂਦੀ ਰਹੀ, ਅੱਜ ਪੁੱਤ ਮਿਲਿਆ, ਪਿਆਰ ਕਰਨ ਦੀ ਥਾਂ ਝਟਕੇ ਨਾਲ ਪਿੱਛੇ ਹੋ ਗਈ, ਉਹ ਢਾਹ ਨਿਕਲ ਗਈ, ਕੁਰਲਾ ਉੱਠੀ, ਕਹਿਣ ਲੱਗੀ, ਦਲੀਪ ਸਿਆਂ, ਤੂੰ ਜੰਮਦਾ ਕਿਉਂ ਨਾ, ਮਰ ਗਿਆ। ਕੋਈ ਹੈ ਮਾਂ, ਪੁੱਤ ਕੇਸ ਕਟਾ ਕੇ ਘਰ ਆਵੇ, ਉਹ ਕਹੇ ਤੂੰ ਮਰ ਕਿਉਂ ਨਾ ਗਿਆ? ਮਾਂ ਕਹਿੰਦੀ, ਤੂੰ ਤਾਂ ਜੈਂਕੀ ਸੈਂਕੀ ਬਣ ਗਿਆ, ਤੂੰ ਤਾਂ ਹੀਰੋ ਲੱਗਦਾ ਪੁੱਤ, ਹਾਏ ਪੁੱਤ ਬੜਾ ਸੋਹਣਾ ਬਣ ਗਿਆ, ਹਾਏ ਵੇ ਤੂੰ ਕੁੜੀਆਂ ਵਰਗਾ ਲੱਗਦਾ। ਗੱਲ ਪਤਾ ਕੀ ਹੈ? ਮਾਵਾਂ ਸਾਰੀਆਂ ਹੁੰਦੀਆਂ ਜਿਹਨਾਂ ਦੇ ਬੱਚੇ ਹੁੰਦੇ ਨੇ। ਸਿੱਖ ਮਾਵਾਂ ਦੀ ਅਣਹੋਂਦ ਹੈ। ਮਾਵਾਂ ਸਿੱਖ ਮਾਵਾਂ ਨਹੀਂ ਰਹੀਆਂ। ਉਹ ਕਹਿੰਦੀ, ਦਲੀਪ ਸਿਆਂ, ਤੂੰ ਜੰਮਦਾ ਕਿਉਂ ਨਾ, ਮਰ ਗਿਆ। ਤੇਰੇ ਕੇਸ ਕਿੱਥੇ ਆ? ਤੇਰੀ ਦਸਤਾਰ ਕਿੱਥੇ ਆ? ਤੇਰੇ ਗੁਰੂ ਦੀ ਮੋਹਰ ਕਿੱਥੇ ਆ? ਤੇਰੇ ਸਿਰ ਦਾ ਤਾਜ ਕਿੱਥੇ ਆ? ਛੋਟਾ ਹੁੰਦਾ ਮਰ ਜਾਂਦਾ, 4 ਦਿਨ ਰੋ ਕੇ ਚੁੱਪ ਕਰ ਜਾਣਾ ਸੀ। ਮੇਰਾ ਪੁੱਤ ਮਰ ਗਿਆ, ਅੱਜ ਇਹ ਦਿਨ ਨਾ ਦੇਖਣਾ ਪੈਂਦਾ, ਮੇਰਾ ਪੁੱਤ ਗੁਰੂ ਤੋਂ ਦੂਰ ਹੋ ਗਿਆ। ਰਾਣੀ ਜਿੰਦਾ ਨੂੰ ਜਦੋਂ ਦਲੀਪ ਮਿਲਿਆ, ਢਾਹਾਂ ਮਾਰ ਸੀ ਰੋਈ ਮਜਬੂਰ ਮਾਤਾ। ਜੂੜਾ ਪੁੱਤ ਦੇ ਸਿਰ ਨਾ ਵੇਖ ਕੇ ਹੋ ਗਈ ਸੀ ਚਕਨਾ ਚੂਰ ਮਾਤਾ। ਪੁੱਤਰ ਕਿਹਾ ਮਾਂ ਦੇ ਚਰਨ ਫੜ ਕੇ, ਫਰੰਗੀਆਂ ਕੀਤਾ ਏ ਸਿੱਖੀ ਤੋਂ ਦੂਰ ਮਾਤਾ। ਅੰਮ੍ਰਿਤ ਛਕ ਕੇ ਸਜੂਗਾ ਸਿੰਘ ਪੂਰਾ, ਸਹੁੰ ਖਾਂਦਾ ਵਾਂ ਤੇਰੇ ਹਜ਼ੂਰ ਮਾਤਾ। ਕਹਿੰਦਾ, ਮਾਂ, ਵਜੂਦ ਲੱਭਣ ਆਇਆ ਸੀ, ਵਜੂਦ ਲੱਭ ਗਿਆ। ਮੈਂ ਸਰਦਾਰ ਸੀ, ਮੈਂ ਮਹਾਰਾਜਾ ਸੀ, ਮੈਂ ਸਰਦਾਰ ਬਣ ਗਿਆ, ਮੈਂ ਅੰਗਰੇਜ਼ਾਂ ਨਾਲ ਲੜ ਕੇ ਆਪਣਾ ਰਾਜ ਭਰ ਲਵਾਂ। ਅੰਗਰੇਜ਼ ਉਹਨੂੰ ਇੰਗਲੈਂਡ ਲੈ ਗਏ, ਮਾਂ ਨੂੰ ਨਾਲ ਲੈ ਗਿਆ, ਮਾਂ ਉੱਥੇ ਦਮ ਤੋੜ ਗਈ ਤੇ ਦਲੀਪ ਸਿੰਘ ਨੇ ਕੇਸ ਰੱਖੇ। ਜਦੋਂ ਵਜੂਦ ਪਤਾ ਲੱਗਾ, ਦਸਤਾਰ ਸਜਾਈ, ਦਾੜ੍ਹੀ ਮੁੱਛ ਰੱਖੀ, ਮਹਾਰਾਜਿਆਂ ਵਾਲੇ ਕੱਪੜੇ ਪਾਏ ਤੇ ਠਾਕਰ ਸਿੰਘ ਸੰਧਾਵਾਲੀਆ, ਜਿਹਨੇ ਸਿੰਘ ਸਭਾ ਦਾ ਮੁੱਢ ਬੰਨ੍ਹਿਆ, ਪਹਿਲੇ ਪ੍ਰਧਾਨ ਬਣੇ, ਉਹਨਾਂ ਨੇ ਚਿੱਠੀ ਲਿਖ ਕੇ ਇੰਗਲੈਂਡ ਬੁਲਾਇਆ ਤੇ ਠਾਕਰ ਸਿੰਘ ਸੰਧਾਵਾਲੀਆ ਨੇ ਕੰਵਰ ਦਲੀਪ ਸਿੰਘ ਨੂੰ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਦੁਬਾਰਾ ਸਿੱਖ ਧਰਮ ਵਿੱਚ ਪ੍ਰਵੇਸ਼ ਕਰਵਾਇਆ। ਉਹ ਦੁਬਾਰਾ ਸਿੱਖ ਬਣ ਗਿਆ। ਔਰ ਅੰਗਰੇਜ਼ਾਂ ਦੇ ਨਾਲ ਪੰਗਾ ਲੈ ਲਿਆ। ਕਹਿੰਦਾ, ਬੇਈਮਾਨੋ, ਮੇਰਾ ਰਾਜ ਭਾਗ ਲੁੱਟ ਰਹੇ ਹੋ ਤੇ ਮੈਨੂੰ ਬਲੈਕ ਬ੍ਰੈਡ ਦਾ ਲਾਲੀਪੌਪ ਦੇ ਕੇ ਮੈਨੂੰ ਮਸਤੀ ਵਿੱਚ ਪਾ ਦਿੱਤਾ। ਮੈਂ ਲੜਾਂਗਾ ਤੁਹਾਡੇ ਨਾਲ, ਮੈਂ ਲਵਾਂਗਾ ਆਪਣਾ ਰਾਜ ਭਾਗ। ਉਹਨੂੰ ਅੰਗਰੇਜ਼ਾਂ ਨੇ ਪਕੜਨਾ ਚਾਹਿਆ, ਉਹ ਫਰਾਂਸ ਚਲਾ ਗਿਆ। ਫਰਾਂਸ ਦੇ ਇੱਕ ਹੋਟਲ ਵਿੱਚ ਉਹਦੀ ਮੌਤ ਹੋ ਗਈ ਤੇ ਮਹਾਰਾਜੇ ਦਾ ਆਖਰੀ ਚਿਰਾਗ ਬੁਝ ਗਿਆ। ਜਿਹੜੀ ਗੱਲ ਮੈਂ ਆਖਰੀ ਕਹਿਣ ਲੱਗਾ, ਪਲੀਜ਼ ਸਾਰੇ ਧਿਆਨ ਨਾਲ ਸੁਣ ਲਿਓ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਆਖਰੀ ਗੱਲ, ਦਲੀਪ ਸਿੰਘ ਨੂੰ ਵਜੂਦ ਪਤਾ ਲੱਗਿਆ। ਉਹ ਅੰਗਰੇਜ਼ਾਂ ਨਾਲ ਪੰਗਾ ਲੈਂਦਾ ਤੇ ਅਰਸ਼ ਤੋਂ ਫਰਸ਼ ਤੇ ਆਉਂਦਾ, ਅਮੀਰੀ ਤੋਂ ਗਰੀਬੀ ਤੇ ਆਉਂਦਾ ਤੇ ਡਿੱਗਦਾ ਢਹਿੰਦਾ ਮੌਤ ਦੇ ਮੂੰਹ ਜਾ ਪੈਂਦਾ। ਤੇ ਸਾਨੂੰ ਪੰਜਾਬ ਵਸਦਾ ਗੁਰਾਂ ਦੇ ਨਾਮ ਤੇ ਪਤਾ ਨਹੀਂ ਕੀ ਹੋ ਗਿਆ। ਜਦੋਂ ਅਮੀਰੀ ਆਉਂਦੀ ਆ, ਪਹਿਲਾਂ ਵਜੂਦ ਨੂੰ ਲੱਤ ਮਾਰਦੇ। ਪੈਕੇਜ ਮਿਲ ਗਿਆ, ਜ਼ਮੀਨ ਮਹਿੰਗੀ ਹੋ ਗਈ, ਕੋਠੀ ਪਾ ਲਈ, ਵੱਡੀ ਕਾਰ ਲੈ ਲਈ, ਫਿਰ ਮੂੰਹ ਸਿਰ ਬਣਾ ਲਿਆ, ਜੈਲ ਲਾ ਲਈ, ਕਾਂਟੇ ਪਾ ਲਏ, ਫਿਰ ਕਾਰ 'ਚ ਬੈਠੇ ਤੇ ਫਿਰ ਪੁੱਤ ਕਹਿੰਦਾ, ਮਾਂ, ਤੇਰਾ ਪੁੱਤ ਗੇੜੇ ਕੱਢਣ ਚੱਲਿਆ ਕਾਲਜਾਂ ਦੇ। ਤੇ ਰਾਹ ਵਿੱਚ ਇੱਕ ਪੇਂਟਰ ਦੀ ਦੁਕਾਨ ਤੇ ਜਾਂਦਾ ਹੈ। ਕੀ ਲਿਖਾਉਂਦਾ ਉੱਥੇ? ਅੱਜ ਨਾਰਾਜ਼ ਨਾ ਹੋਇਓ ਮੇਰੇ ਨਾਲ। ਕੀ ਲਿਖਾਉਂਦਾ ਉੱਥੇ? ਹੱਕ ਪਿੱਛੇ ਜੱਟ ਦੀ ਮੁੱਛ ਦਾ ਸਵਾਲ ਹੈ। ਅੱਜ ਮੈਨੂੰ ਦੱਸ ਕੇ ਜਾਇਓ ਵੀ ਜੱਟ ਦੀ ਮੁੱਛ ਹੁੰਦੀ ਕਿੱਥੇ ਆ? ਨਾਈ ਦੀ ਦੁਕਾਨ ਤੇ। ਤੇ ਲਿਖਿਆ ਹੁੰਦਾ ਜੱਟ ਦੀ ਮੁੱਛ ਦਾ ਸਵਾਲ ਹੈ। ਅੱਜ ਗੁਰੂ ਤੇਗ ਬਹਾਦਰ ਸਾਹਿਬ ਨੂੰ ਜਵਾਬ ਦੇ ਕੇ ਜਾਇਓ। ਮੁੱਛ ਅਣਖ ਨੂੰ ਕਹਿੰਦੇ ਨੇ। ਜਿਹੜਾ ਕਿਸੇ ਦੀ ਕੀਤੀ ਨਾ ਜਾਣੇ, ਉਹਨੂੰ ਕਿਰਤ ਘਰ ਕਹਿੰਦੇ ਨੇ। ਇਤਿਹਾਸ ਪੜ੍ਹ ਰਹੇ ਹੋ, ਸੁਣ ਰਹੇ ਹੋ, ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ, ਮਾਤਾ ਗੁਜਰੀ ਦੀ ਸ਼ਹਾਦਤ, ਗੁਰੂ ਗੋਬਿੰਦ ਸਿੰਘ ਦੀ ਸ਼ਹਾਦਤ, ਚਾਰ ਸਾਹਿਬਜ਼ਾਦਿਆਂ ਦੀ ਸ਼ਹਾਦਤ, ਧੰਨ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ, ਧੰਨ ਗੁਰੂ ਹਰਗੋਬਿੰਦ ਸਾਹਿਬ ਦੀਆਂ ਲੜਾਈਆਂ ਕਾਹਦੇ ਲਈ? ਸਾਨੂੰ ਤੁਹਾਨੂੰ ਗੁਲਾਮੀ ਚੋਂ ਕੱਢਿਆ, ਕਿਰਤ ਕਰਨਾ ਬਣੀ। ਗੁਰੂ ਜੀ ਕਹਿੰਦੇ, ਖਾਲਸਾ ਮੇਰਾ ਰੂਪ ਹੈ ਖਾਸ, ਮੇਰਾ ਗੁਰੂ ਪਾਤਸ਼ਾਹ, ਮੈਂ ਉਹਦਾ ਰੂਪ ਹਾਂ। ਮੈਂ।